ਗੁਰੂ ਨਾਨਕ ਸਾਹਿਬ ਦੀ ਧਰਤੀ ਤੇ ਵਸਦੇ ਅਤੇ ਉਸ ਧਰਤੀ ਦੇ ਨਾਲ ਸੰਬੰਧਿਤ ਦੁਨੀਆ ਭਰ ਵਿੱਚ ਖਿਲਰੇ ਹੋਏ ਭੈਣਾਂ, ਭਰਾਵਾਂ, ਵੀਰਾਂ, ਮਾਵਾਂ, ਬੱਚਿਆਂ, ਬਜ਼ੁਰਗਾਂ ਤੇ ਨੌਜਵਾਨਾਂ ਨੂੰ ਦੁਆ ਸਲਾਮ ਕਰਦਿਆਂ ਆਦਰ ਤੇ ਸਤਿਕਾਰ ਭਰੀ ਗੁਰਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਕੱਲੀਆਂ ਰੁੱਤਾਂ ਨਹੀਂ ਬਦਲਦੀਆਂ, ਧਰਤੀ ਦਾ ਕਣ ਕਣ ਜ਼ਰਾ ਜ਼ਰਾ ਵਿੱਚ ਤਬਦੀਲੀ ਆਉਂਦੀ ਹੈ। ਗਿਆਨ ਪ੍ਰਵੇਸ਼ ਕਰਨ ਵਾਲੇ ਦਰਾਂ ਨੂੰ ਖੁੱਲ੍ਹੇ ਰੱਖਣ ਵਾਲੀਆਂ ਆਤਮਾਵਾਂ ਅਤੇ ਰੂਹਾਂ ਦੇ ਵਿੱਚ ਵੀ ਵਿਕਾਸ, ਵਿਗਾਸ, ਖੇੜਾ ਅਤੇ ਤਬਦੀਲੀਆਂ ਆਉਂਦੀਆਂ ਹਨ। ਤਬਦੀਲੀ ਰੱਬੀ ਵਿਧਾਨ ਹੈ ਅਤੇ ਇਹ ਤਬਦੀਲੀ ਮਨੁੱਖੀ ਜੀਵਨ ਨਾਲ ਸੰਬੰਧਿਤ ਹਰੇਕ ਪੱਖ ਤੋਂ ਹਰੇਕ ਚੀਜ਼ ਵਿੱਚ ਆਉਂਦੀ ਹੈ। ਜਿਹੜਾ ਕੁਦਰਤ ਦੀ ਤਬਦੀਲੀ ਦਾ ਵਿਰੋਧ ਕਰਦਾ ਹੈ, ਉਹ ਸਮਝੋ ਆਪਣਾ ਵਿਰੋਧ ਕਰਦਾ ਹੈ। ਉਹ ਆਪਣੀ ਕਿਸਮਤ ਅਤੇ ਆਪਣੀਆਂ ਹੀ ਬਹਾਰਾਂ ਦਾ ਵਿਰੋਧ ਕਰਦਾ ਹੈ। ਉਸ ਦਾ ਵਿਰੋਧ ਉਸ ਦੇ ਬੱਜਰ ਹੋ ਚੁੱਕੀ ਸੋਚ, ਉਸ ਦਾ ਜੰਗਾਲਿਆ ਜਾ ਚੁੱਕਾ ਮਨ ਅਤੇ ਆਤਮਾ ਵਿਕਾਸ ਵਿਰੋਧੀ ਹੋ ਕੇ ਕੁਦਰਤੀ ਤਬਦੀਲੀ ਦੇ ਵਿਰੋਧ ਕਰਦਿਆਂ ਹੋਇਆਂ ਮੂਧੇ ਮੂੰਹ ਡਿੱਗੇਗਾ। ਕਹਿਣ ਨੂੰ ਕਹਿ ਦਈਦਾ ਗੁਰਬਾਣੀ ਦਾ ਅੱਖਰ ਅੱਖਰ ਸੱਚ ਹੈ, ਪਰ ਅਸਲ ਸੱਚ ਇਹ ਹੈ ਕਿ ਅਸੀਂ ਗੁਰਬਾਣੀ ਦੇ ਦਿੱਤੇ ਹੋਏ ਸਿਧਾਂਤ ਅਤੇ ਵਿਧਾਨ ਨੂੰ ਨਿੱਜੀ ਜ਼ਿੰਦਗੀ ਤੋਂ ਇਲਾਵਾ ਦੁਨੀਆ ਦੇ ਆਲਮੀ ਪੱਧਰ ਉੱਤੇ ਦੇਖਣ ਦਾ ਯਤਨ ਕਰੀਏ। ਗੁਰਬਾਣੀ ਦਾ ਬਚਨ ਹੈ, ਕੂੜ ਨਖੁੱਟੈ ਨਾਨਕਾ ਓੜਕ ਸੱਚ ਰਹੀ, ਤੇ ਅੱਜ ਅਸੀਂ ਕੂੜ ਨਖੁੱਟਦਾ ਆਪਣੇ ਅੱਖੀਂ ਦੇਖ ਰਹੇ ਹਾਂ। ਗੁਰਬਾਣੀ ਦਾ ਬਚਨ ਹੈ, ਨਿੰਦਕ ਡੂਬਾ ਹਮ ਉਤਰੇ ਪਾਰ, ਨਿੰਦੋ ਨਿੰਦੋ ਲੋਗ ਮੋਕੋ ਨਿੰਦੋ, ਨਿੰਦਾ ਜਨ ਕੋ ਖਰੀ ਪਿਆਰੀ। ਜਿਸ ਦੀ ਨਿੰਦਿਆ ਹੁੰਦੀ ਹੈ ਉਸ ਦੀ ਮੈਲ ਉਤਰਦੀ ਹੈ, ਉਸ ਦੇ ਕਾਰਜ ਸਿੱਧੇ ਹੁੰਦੇ ਹਨ, ਉਸ ਦੀਆਂ ਵਿਗੜੀਆਂ ਲਕੀਰਾਂ ਸਿੱਧੀਆਂ ਹੁੰਦੀਆਂ ਹਨ, ਉਸ ਦੀ ਕਿਸਮਤ ਵਿੱਚ ਪਈਆਂ ਹੋਈਆਂ ਗੁੰਝਲਾਂ ਨਿਕਲਦੀਆਂ ਹਨ। ਬੇਸ਼ੱਕ ਉੱਨੀ ਸੌ ਸੰਤਾਲੀ ਤੋਂ ਭਾਰਤ ਨੇ ਸਿੱਖਾਂ ਵਿਰੁੱਧ ਇੱਕ ਵੱਡੀ ਪੱਧਰ ਤੇ ਨਿੰਦਕ ਰਵੱਈਆ ਅਪਣਾਇਆ। ਕਿਸੇ ਨੂੰ ਜਰਾਇਮ ਪੇਸ਼ਾ ਕਹਿ ਦੇਣਾ, ਉਹ ਵੀ ਆਪਣੀ ਪਾਰਲੀਮੈਂਟ ਦੇ ਵਿੱਚੋਂ। ਜਰਾਇਮ ਪੇਸ਼ਾ ਦਾ ਮਤਲਬ ਹੈ ਲੁੱਟ ਮਾਰ ਕਰਕੇ ਖਾਣ ਵਾਲੇ, ਗੁਜ਼ਾਰਾ ਕਰਨ ਵਾਲੇ ਲੋਕ। ਸਿੱਖਾਂ ਨੂੰ ਹਰੇਕ ਪੱਧਰ ਤੋਂ ਖੂੰਜੇ ਲਾਉਣ ਲਈ ਜੇ ਕਤਲਾਮਾਂ ਦੀ ਗੱਲ ਨਾ ਵੀ ਕਰੀਏ, ਜੇ ਡੁੱਲੇ ਹੋਏ ਖੂਨ ਦੀ ਗੱਲ ਨਾ ਵੀ ਕਰੀਏ, ਜੇ ਜੇਲ੍ਹਾਂ ਦੇ ਵਿੱਚ ਮਾਨਸਿਕ ਤਸੀਹਿਆਂ ਦੀ ਗੱਲ ਨਾ ਵੀ ਕਰੀਏ, ਤਾਂ ਜ਼ਬਾਨੀ ਕਲਾਮੀ ਸੱਤੇ ਦਿਨ ਰਾਤ ਦਿਨ ਚੌਵੀ ਘੰਟੇ ਭਾਰਤੀ ਚੈਨਲਾਂ, ਭਾਰਤੀ ਰੇਡੀਓ, ਭਾਰਤੀ ਅਖਬਾਰਾਂ, ਭਾਰਤੀ ਰਸਾਲਿਆਂ, ਭਾਰਤੀ ਕਿਤਾਬਾਂ, ਭਾਰਤੀ ਏਜੰਟਾਂ ਅਤੇ ਭਾਰਤੀ ਚੌਧਰੀਆਂ ਰਾਹੀਂ ਸਿੱਖਾਂ ਨੂੰ ਰੱਜ ਕੇ ਭੰਡਿਆ ਗਿਆ, ਨਿੰਦਿਆ ਗਿਆ, ਸਿੱਖਾਂ ਦੇ ਮਜ਼ਾਕ ਉਡਾਏ ਗਏ, ਸਿੱਖਾਂ ਦੇ ਜਲਾਲ ਨੂੰ ਸ਼ਰਮਿੰਦਿਆਂ ਕੀਤਾ ਗਿਆ। ਸਿੱਖਾਂ ਦੀ ਹਰੇਕ ਗੱਲ ਦੇ ਉੱਤੇ ਹੱਸਣਾ ਕਿਸੇ ਕੌਮ ਦੀ ਮਾਨਸਿਕਤਾ ਦੇ ਉੱਤੇ ਇੱਕ ਹਮਲਾ ਹੁੰਦਾ ਹੈ। ਓਨਾ ਨੁਕਸਾਨ ਕਿਸੇ ਨੇ ਗੁੱਸੇ ਦੀ ਗੱਲ ਕਹਿ ਕੇ ਨਹੀਂ ਕੀਤਾ ਜਦੋਂ ਅਸੀਂ ਕਿਸੇ ਦੇ ਉੱਤੇ ਹੱਸ ਕੇ ਉਸ ਦਾ ਐਡਾ ਵੱਡਾ ਨੁਕਸਾਨ ਕਰ ਦਿੰਦੇ ਹਾਂ। ਜੇ ਮਹਾਂਭਾਰਤ ਦੇ ਯੁੱਧ ਦੀ ਉਦਾਹਰਣ ਲੈ ਲਈਏ, ਮੈਨੂੰ ਨਹੀਂ ਪਤਾ ਇਹ ਮਹਾਂਭਾਰਤ ਕੀ ਹੈ, ਪਰ ਜੋ ਵੀ ਮਿੱਥ ਇਤਿਹਾਸ ਇਹਨਾਂ ਨੇ ਲਿਖਿਆ ਉਸ ਦਾ ਅਧਿਐਨ ਕਰੀਏ ਤਾਂ ਦ੍ਰੋਪਦੀ ਹੱਸੀ ਹੀ ਸੀ। ਇਹਨਾਂ ਦੇ ਕਹਿਣ ਮੁਤਾਬਕ ਇੱਕ ਹਾਸਾ ਵੱਡੀ ਜੰਗ ਵਿੱਚ ਬਦਲਿਆ, ਇਹ ਹਾਸੇ ਰੋਣ ਵਿਰਲਾਪ ਵਿੱਚ ਬਦਲੇ।
ਕਿਉਂ ਬਦਲੇ? ਕਿਉਂਕਿ ਕੁਦਰਤ ਦਾ ਵਿਧਾਨ ਹੈ ਤਬਦੀਲੀ। ਹਾਸੇ ਰੋਣ ਵਿੱਚ ਬਦਲਦੇ ਹਨ ਅਤੇ ਰੋਣ ਹਾਸਿਆਂ ਵਿੱਚ ਬਦਲਦਾ ਹੈ। ਜਿਹੜਾ ਨਿੰਦਕ ਰਵੱਈਆ ਭਾਰਤ ਨੇ ਉੱਨੀ ਸੌ ਸੰਤਾਲੀ ਤੋਂ ਅਪਣਾਇਆ ਅਤੇ ਲਗਾਤਾਰਤਾ ਵਿੱਚ ਉੱਨੀ ਸੌ ਪਚਵੰਜਾ ਦੀਆਂ ਘਟਨਾਵਾਂ, ਉੱਨੀ ਸੌ ਛਿਆਹਠ ਦੀਆਂ ਘਟਨਾਵਾਂ, ਉੱਨੀ ਸੌ ਅਠੱਤਰ ਦੀਆਂ ਘਟਨਾਵਾਂ, ਉੱਨੀ ਸੌ ਇਕਿਆਸੀ ਦੀਆਂ ਘਟਨਾਵਾਂ, ਇਸ ਦਾ ਰੂਪ ਹੌਲੀ-ਹੌਲੀ ਹੋਰ ਕਰੂਰ ਹੁੰਦਾ ਗਿਆ। ਉੱਨੀ ਸੌ ਚੁਰਾਸੀ ਦਾ ਹਮਲਾ ਇਸ ਦੀ ਕਰੂਰਤਾ ਦਾ ਸਿਖਰ ਸੀ। ਮੇਰੀ ਗੱਲ ਨੂੰ ਅਖੀਰ ਤੱਕ ਸੁਣਦੇ ਰਹਿਣਾ ਜੀਓ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜ਼ਰੂਰ ਕਰ ਲਓ। ਸਬਸਕ੍ਰਿਪਸ਼ਨ ਵਧਣ ਦੇ ਨਾਲ ਚੈਨਲ ਦੇ ਪ੍ਰਚਾਰ ਪ੍ਰਸਾਰ ਦਾ ਦਾਇਰਾ ਵੱਡਾ ਹੁੰਦਾ ਹੈ। ਦਾਇਰਾ ਵੱਡਾ ਹੋਵੇਗਾ, ਗੱਲ ਹੋਰ ਫੈਲੇਗੀ। ਭਾਰਤ ਨੇ ਇੱਦਾਂ ਸਰਕਾਰੀ ਚੈਨਲ ਲੋਕਾਂ ਦੇ ਟੈਕਸ ਦੀ ਖੁੱਲ੍ਹੀ ਮਾਇਆ ਦੇ ਗੁਲਛਰੇ ਉਡਾ ਉਡਾ ਕੇ ਸਿੱਖਾਂ ਵਿਰੁੱਧ ਪ੍ਰਚਾਰ ਜਾਰੀ ਕੀਤਾ ਹੋਇਆ ਹੈ। ਜੇ ਅਸੀਂ ਆਪਣੇ ਪ੍ਰਚਾਰ ਨੂੰ ਜਾਰੀ ਰੱਖਣਾ ਹੈ, ਇਸ ਵਿੱਚ ਵਾਧਾ ਕਰਨਾ ਹੈ, ਜੇ ਭਾਰਤ ਦੇ ਬਿਰਤਾਂਤਾਂ ਦਾ ਮੂੰਹ ਭੰਨਣਾ ਹੈ, ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਸਾਂਝਾ ਕਰੋ, ਇਹ ਬੇਨਤੀ ਹੈ। ਉੱਨੀ ਸੌ ਚੁਰਾਸੀ ਦੀ ਕਰੂਰਤਾ ਦੀ ਮੈਂ ਗੱਲ ਕਰ ਰਿਹਾ ਸੀ। ਉੱਨੀ ਸੌ ਚੁਰਾਸੀ ਤੋਂ ਬਾਅਦ ਉੱਨੀ ਸੌ ਤਰਾਨਵੇਂ ਤੱਕ ਇੱਕ ਵੱਡੀ ਕਤਲਾਮ ਹੋਈ। ਪਹਿਲਾਂ ਕਿਸੇ ਨੂੰ ਕੁੱਟੋ, ਫਿਰ ਉਸ ਉੱਤੇ ਦੋਸ਼ ਲਾਓ ਕਿ ਤੂੰ ਰੋ ਕਿਉਂ ਰਿਹਾ ਹੈ। ਉਸ ਦੇ ਰੋਣ ਨੂੰ ਅੱਤਵਾਦ ਦਾ ਨਾਮ ਦਿਓ। ਤਸ਼ੱਦਦ ਦੌਰਾਨ ਤੜਫਦੇ ਹੋਏ ਵਿਅਕਤੀ ਨੂੰ ਆਤੰਕ ਦਾ ਨਾਮ ਦਿਓ। ਜੇਲ੍ਹਾਂ ਵਿੱਚ ਤਾੜ ਕੇ ਇਹ ਪ੍ਰਚਾਰ ਕਰੋ ਕਿ ਜੇ ਇਸ ਨੂੰ ਛੱਡਿਆ ਤਾਂ ਪੂਰਾ ਖਤਰਾ ਭਾਰਤ ਵਿੱਚ ਫੈਲ ਜਾਵੇਗਾ, ਅਮਨ ਅਤੇ ਸ਼ਾਂਤੀ ਨੂੰ ਅੱਗ ਲੱਗ ਜਾਵੇਗੀ। ਭਾਰਤ ਲਈ ਅਮਨ ਅਤੇ ਸ਼ਾਂਤੀ ਸਿੱਖ ਬੱਚਿਆਂ, ਭੈਣਾਂ, ਨੌਜਵਾਨਾਂ, ਵੀਰਾਂ, ਬਜ਼ੁਰਗਾਂ ਦੀਆਂ ਲਾਸ਼ਾਂ ਦੇ ਵਿੱਚੋਂ ਸਿੰਮਦਾ ਹੋਇਆ ਲਹੂ ਹੈ। ਸਿੱਖਾਂ ਦੀਆਂ ਲਾਸ਼ਾਂ ਵਿੱਚੋਂ ਜਿੰਨਾ ਜ਼ਿਆਦਾ ਲਹੂ ਵਗੇਗਾ, ਉਨੀ ਵੱਡੀ ਸ਼ਾਂਤੀ ਭਾਰਤ ਵਿੱਚ ਸਥਾਪਿਤ ਹੁੰਦੀ ਹੈ। ਇਸ ਨੂੰ ਕਹਿੰਦੇ ਨੇ ਬਿਰਤਾਂਤ, ਇਸ ਨੂੰ ਕਹਿੰਦੇ ਆ ਕੁਫਰ। ਇਹੀ ਹੁੰਦੇ ਆ ਉਹ ਵੱਡੀ ਨਿੰਦਿਆ ਜੋ ਕਿਸੇ ਕੌਮ ਦੇ ਵਿਰਸੇ ਅਤੇ ਵਿਰਾਸਤ ਨੂੰ ਲੀਰੋ ਲੀਰ ਕਰਨ ਵਾਸਤੇ, ਨੇਸਤੋ ਨਾਬੂਦ ਕਰਨ ਵਾਸਤੇ, ਬਰਬਾਦ ਅਤੇ ਤਬਾਹ ਕਰਨ ਵਾਸਤੇ ਇੱਕ ਗਿਣ ਮਿੱਥ ਕੇ ਵਿੱਢਿਆ ਹੋਇਆ ਉਹ ਪ੍ਰੋਗਰਾਮ ਅਤੇ ਰਵੱਈਆ ਹੁੰਦਾ ਹੈ ਕਿ ਗੱਲ ਗੱਲ ਉੱਤੇ ਉਸ ਦੇ ਗੁਣਾਂ ਨੂੰ ਔਗਣਾਂ ਵਿੱਚ ਦੱਸੋ, ਉਸ ਦੇ ਭਲੇ ਨਾਲ ਸੰਬੰਧਿਤ ਕੀਤੇ ਹੋਏ ਕੰਮਾਂ ਨੂੰ ਅੱਤਵਾਦ ਨਾਲ ਜੋੜ ਕੇ ਦੱਸੋ। ਜਿਵੇਂ ਸ਼ੁਰੂ ਵਿੱਚ ਗੱਲ ਕੀਤੀ ਹੈ ਕਿ ਤਬਦੀਲੀ ਕੁਦਰਤ ਦਾ ਵਿਧਾਨ ਹੈ, ਹਮੇਸ਼ਾ ਸਾਉਣ ਦੀਆਂ ਝੜੀਆਂ ਨਹੀਂ ਲੱਗਦੀਆਂ ਤੇ ਸਾਰਾ ਸਾਲ ਝੱਖੜ ਹਨੇਰੀਆਂ ਵੀ ਨਹੀਂ ਵਗਦੀਆਂ, ਨਾ ਹੀ ਸਾਰਾ ਸਾਲ ਬਸੰਤ ਰੁੱਤ ਰਹਿੰਦੀ ਹੈ, ਨਾ ਹੀ ਸਾਰਾ ਸਾਲ ਫੁੱਲ ਟਹਿਕਦੇ ਨੇ ਤੇ ਨਾ ਹੀ ਹਮੇਸ਼ਾ ਵਾਸਤੇ ਕੋਈ ਕੌਮ ਗੁਲਾਮ ਰਹਿੰਦੀ ਹੈ ਅਤੇ ਨਾ ਹੀ ਹਮੇਸ਼ਾ ਝੂਠ ਅਤੇ ਕੁਫਰ ਦਾ ਫਾਰਮੂਲਾ ਸੰਸਾਰ ਵਿੱਚ ਲਾਗੂ ਕੀਤਾ ਜਾ ਸਕਦਾ ਹੈ। ਸਿੱਖਾਂ ਨਾਲ ਹੋਈਆਂ ਵਧੀਕੀਆਂ ਤੋਂ ਸਾਡੇ ਭੈਣਾਂ, ਭਰਾਵਾਂ, ਮਾਵਾਂ ਦੇ ਉਦਾਸ ਅਤੇ ਨਿਰਾਸ਼ ਚਿਹਰਿਆਂ ਨੂੰ ਇਹ ਮੇਰੀ ਗੱਲ ਸਮਝ ਲੈਣੀ ਚਾਹੀਦੀ ਹੈ। ਤੁਹਾਡੀ ਸਾਡੀ ਨਿਰਾਸ਼ਤਾ ਸਦੀਵ ਨਹੀਂ। ਇਹ ਵੱਡੀਆਂ ਉਮੀਦਾਂ ਤੇ ਸੰਭਾਵਨਾਵਾਂ ਦੇ ਦਰਾਂ, ਬੂਹਿਆਂ, ਦਰਵਾਜ਼ਿਆਂ ਨੂੰ ਖੋਲ੍ਹ ਰਹੀ ਹੈ। ਦੁਸ਼ਮਣ ਵੱਲੋਂ ਵਿੱਢੇ ਹੋਏ ਸਾਡੇ ਖਿਲਾਫ ਬਿਰਤਾਂਤ ਦੀ ਕੁੱਤੇ ਖਾਣੀ ਉਸ ਦੇ ਗੁਆਂਢ ਵਿੱਚ ਵੀ ਕੱਲ੍ਹ ਹੋਈ, ਜਿਸ ਖਬਰ ਨੂੰ ਮੈਂ ਆਪ ਨਾਲ ਸਾਂਝਾ ਕਰਨਾ ਹੈ। ਜੇ ਮੈਂ ਸਿੱਧੀ ਖਬਰ ਸਾਂਝੀ ਕਰਦਾ, ਉਸ ਦਾ ਅਸਰ ਘੱਟ ਹੋਣਾ ਸੀ। ਇਹ ਭਾਰਤ ਵਿਰੁੱਧ ਇੱਕ ਉਹ ਬਿਰਤਾਂਤ ਆਪਣੇ ਆਪ ਵਿੱਚ ਆਪੇ ਸਿਰਜਿਆ ਜਾ ਰਿਹਾ ਹੈ, ਜਿਸ ਨੂੰ ਆਪਾਂ ਕਹਿ ਸਕਦੇ ਹਾਂ, ਕਿਸੇ ਸਿਆਣੇ ਨੇ ਕਿਹਾ ਸੀ, ਜਦ ਤੇਰੇ ਹੀ ਸ਼ਹਿਰ ਵਿੱਚ ਤੇਰੇ ਖਿਲਾਫ ਹਨੇਰੀ ਝੁੱਲੀ ਤਾਂ ਯਾਦ ਰੱਖੀਂ ਤੇਰੇ ਆਪਣੇ ਵਿਹੜੇ ਦੇ ਦਰਖਤ ਉਸ ਹਨੇਰੀ ਦੇ ਵਿੱਚ ਸ਼ਾਮਲ ਹੋ ਜਾਣਗੇ, ਤੇਰੇ ਆਪਣੇ ਵਿਹੜੇ ਦੇ ਰੁੱਖ ਤੇਰੇ ਵਿਰੁੱਧ ਉੱਠੇ ਝੱਖੜ ਵਿੱਚ ਸ਼ਾਮਲ ਹੋ ਜਾਣਗੇ। ਕੁਝ ਐਸਾ ਹੀ ਹੋਇਆ। ਖਬਰ ਦੀ ਤਫਸੀਲ ਤੇ ਵਿਸਥਾਰ ਕੁਛ ਇਸ ਤਰ੍ਹਾਂ ਹੈ। ਜਿਸ ਤਰ੍ਹਾਂ ਭਾਰਤੀ ਚੈਨਲ ਮਸਾਲੇ ਭੁੱਕ ਭੁੱਕ ਕੇ ਸਾਡੇ ਜ਼ਖਮਾਂ ਨੂੰ ਖਰੋਚਦੇ ਹੁੰਦੇ ਸਨ, ਮੇਰਾ ਵੀ ਕੁਛ ਅੰਦਾਜ਼ ਅੱਜ ਇਸ ਤਰ੍ਹਾਂ ਦਾ ਹੀ ਹੋਵੇਗਾ। ਝੂਠ ਮੈਂ ਬੋਲਣਾ ਨਹੀਂ, ਕਸਰ ਕੋਈ ਛੱਡਣੀ ਨਹੀਂ। ਭਾਰਤ ਦੀ ਹੁੰਦੀ ਬੇਪਤੀ ਨੂੰ ਜੱਗ ਜ਼ਾਹਿਰ ਕਰਨ ਦਾ ਅੱਜ ਇਰਾਦਾ ਹੈ। ਆਪਣਿਆਂ ਚੈਨਲਾਂ ਦੇ ਉੱਤੇ ਬਹਿ ਕੇ ਹਰ ਵਕਤ ਵਿਸ਼ਵ ਗੁਰੂ ਵਿਸ਼ਵ ਗੁਰੂ ਪ੍ਰਚਾਰਨ ਵਾਲਿਆਂ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ, ਉਹ ਤੁਸੀਂ ਤਾਂ ਗਵਾਂਢੀ ਗੁਰੂ ਵੀ ਨਹੀਂ ਰਹੇ। ਪਿਛਲੇ ਦੋ ਤਿੰਨ ਦਿਨਾਂ ਤੋਂ ਚੀਨ ਦੇ ਸ਼ਹਿਰ ਸ਼ੰਘਾਈ ਦੇ ਵਿੱਚ ਇੱਕ ਸੰਮੇਲਨ ਹੋਇਆ, ਜਿਸ ਨੂੰ S C O S summit ਕਿਹਾ ਜਾਂਦਾ ਹੈ, ਜਿਸ ਦੇ ਮੁੱਢਲੇ ਅੱਖਰਾਂ ਤੋਂ ਸ਼ੰਘਾਈ ਕੋਆਪਰੇਸ਼ਨ ਆਰਗੇਨਾਈਜੇਸ਼ਨ ਸਮਿਟ ਕਿਹਾ ਜਾਂਦਾ ਹੈ। ਇਹ ਪਹਿਲੀ ਵਾਰੀ ਪੰਦਰਾਂ ਜੂਨ ਦੋ ਹਜ਼ਾਰ ਇੱਕ ਵਿੱਚ ਸ਼ੁਰੂ ਹੋਇਆ ਸੀ, ਜਿਸ ਦੇ ਫਿਲਹਾਲ ਨੌ ਦੇਸ਼ ਮੈਂਬਰ ਹਨ। ਚੀਨ, ਰੂਸ, ਉਹ ਰੂਸ ਜੋ ਭਾਰਤ ਦਾ ਲਾਡਲਾ ਮਿੱਤਰ ਹੈ, India, Pakistan, Kazakhstan, Uzbekistan, Tajikistan, Kyrgyzstan ਅਤੇ ਈਰਾਨ ਹਨ। ਈਰਾਨ ਇਸ ਵਿੱਚ ਜਸਟ ਦੋ ਸਾਲ ਪਹਿਲਾਂ ਵੀਹ ਸੌ ਤੇਈ ਵਿੱਚ ਸ਼ਾਮਲ ਹੋਇਆ ਸੀ ਅਤੇ ਤਿੰਨ ਦੇਸ਼ ਸ਼ਾਮਲ ਹੋਣ ਦੀ ਸੂਚੀ ਵਿੱਚ ਅਜੇ ਉਡੀਕ ਵਿੱਚ ਹਨ, ਜਿਨ੍ਹਾਂ ਵਿੱਚ ਅਫਗਾਨਿਸਤਾਨ, ਬੈਲਾਰੂਸ ਅਤੇ ਮੰਗੋਲੀਆ ਆਉਣੇ ਬਾਕੀ ਹਨ। ਮੈਂ ਵਿਸਥਾਰ ਇਸ ਲਈ ਦੇ ਰਿਹਾ, ਅਸੀਂ khalistan ਲੈਣਾ ਹੈ। ਸਾਨੂੰ ਅੰਤਰਰਾਸ਼ਟਰੀ ਹਾਲਾਤਾਂ, ਅੰਤਰਰਾਸ਼ਟਰੀ ਸਮੀਕਰਨਾਂ, ਅੰਤਰਰਾਸ਼ਟਰੀ ਹਿਲਜੁਲ ਅਤੇ ਅੰਤਰਰਾਸ਼ਟਰੀ ਰਾਜਨੀਤੀ ਦੀ ਥੋੜ੍ਹੀ ਥੋੜ੍ਹੀ ਸਮਝ ਹੋਣੀ ਬਹੁਤ ਜ਼ਰੂਰੀ ਹੈ, ਤਾਂ ਜੋ ਸਾਨੂੰ ਕੋਈ ਭਾਰਤੀ ਦਲਾਲ ਜਾਂ ਏਜੰਟ ਸਵਾਲ ਕਰੇ ਤਾਂ ਅਸੀਂ ਜਵਾਬ ਉਸੇ ਵੇਲੇ ਉਸ ਦੀ ਜੇਬ ਵਿੱਚ ਪਾ ਸਕੀਏ ਵੀ ਆਹ ਚੱਕ। ਇਹ ਐਸ ਸੀ ਓ ਐਸ ਇੱਕ ਉਹ ਅੰਤਰਰਾਸ਼ਟਰੀ ਸਿਖਰ ਸਭਾ ਹੈ ਜੋ ਸ਼ੰਘਾਈ ਸਹਿਯੋਗ ਸੰਗਠਨ ਵੱਲੋਂ ਹਰ ਸਾਲ ਕਰਵਾਈ ਜਾਂਦੀ ਹੈ ਅਤੇ ਇਸ ਸਮਿਟ ਵਿੱਚ ਮੈਂਬਰ ਦੇਸ਼ਾਂ ਦੇ ਨੇਤਾ ਇਕੱਠੇ ਹੋ ਕੇ ਖੇਤਰੀ ਸੁਰੱਖਿਆ, ਆਰਥਿਕ ਸਹਿਯੋਗ, ਅੱਤਵਾਦ ਦੀ ਰੋਕਥਾਮ, ਸੱਭਿਆਚਾਰਕ ਸਾਂਝ ਭਾਵ ਕਲਚਰਲ ਐਕਸਚੇਂਜ ਅਤੇ ਭਵਿੱਖੀ ਰਣਨੀਤੀਆਂ ਤੇ ਗੱਲਬਾਤ ਕਰਦੇ ਹਨ। ਹੁਣ ਇਸ ਵਿੱਚ ਜਿਹੜੀ ਖਾਸ ਗੱਲਬਾਤ ਹੋਈ ਉਹ ਇਹ ਹੈ ਕਿ ਪਾਕਿਸਤਾਨ ਨੇ ਬਲੋਚਿਸਤਾਨ ਦੇ ਵਿੱਚ ਹੁੰਦੇ ਅਤੇ ਹੋ ਰਹੇ ਅੱਤਵਾਦੀ ਹਮਲਿਆਂ ਬਾਰੇ ਜਦ ਸ਼ਿਕਾਇਤ ਦਰਜ ਕਰਵਾਈ ਤਾਂ ਸਾਰੇ ਮੈਂਬਰ ਦੇਸ਼ਾਂ ਨੇ ਆਪਣੇ ਆਪਣੇ ਦਸਤਖਤ ਕੀਤੇ ਅਤੇ ਇਸ ਨੂੰ ਪ੍ਰਵਾਨ ਕਰ ਲਿਆ, ਪਰ ਭਾਰਤ ਨੇ ਇਸ ਤੇ ਦਸਤਖਤ ਕਰਨ ਤੋਂ ਨਾ ਕਰਕੇ ਚੋਰ ਕੀ ਦਾੜ੍ਹੀ ਮੇਂ ਤਿਨਕਾ ਆਪ ਹੀ ਸਾਬਤ ਕਰ ਦਿੱਤਾ ਕਿ ਬਲੋਚਿਸਤਾਨ ਦੇ ਵਿੱਚ ਹੁੰਦੀਆਂ ਕਰਤੂਤਾਂ ਮੇਰੀਆਂ ਹਨ। ਇਸ ਦੇ ਐਨ ਉਲਟ ਭਾਰਤ ਵੱਲੋਂ ਪਾਕਿਸਤਾਨ ਦੇ ਵਿਰੁੱਧ ਪਹਿਲਗਾਮ ਹਮਲੇ ਨੂੰ ਅੱਤਵਾਦੀ ਹਮਲਾ ਦੱਸ ਕੇ ਜਦ ਦਰਜ ਕਰਨ ਲਈ ਕਿਹਾ ਗਿਆ ਤਾਂ ਮੈਂਬਰ ਦੇਸ਼ਾਂ ਨੇ ਕੋਰੀ ਨਾਂਹ ਕਰ ਦਿੱਤੀ ਕਿ ਇਹ ਕੋਈ ਅੱਤਵਾਦੀ ਹਮਲਾ ਨਹੀਂ ਸੀ, ਇਸ ਕਰਕੇ ਇਸ ਨੂੰ ਅਸੀਂ ਦਾਖਲ ਨਹੀਂ ਕਰ ਸਕਦੇ। ਉਹਨਾਂ ਇਹ ਵੀ ਕਿਹਾ ਕਿ ਇਹ ਅੱਤਵਾਦੀ ਹਮਲਾ ਨਹੀਂ ਸੀ, ਬਲਕਿ ਇਹ ਇੱਕ ਬਹਾਨਾ ਸੀ। ਮੈਂਬਰ ਦੇਸ਼ਾਂ ਵੱਲੋਂ, ਜਿਨ੍ਹਾਂ ਵਿੱਚ ਮਿੱਤਰ ਪਿਆਰਾ ਦੇਸ਼ ਉਹਨਾਂ ਦਾ ਰੂਸ ਵੀ ਸ਼ਾਮਲ ਹੈ, ਸਾਰਿਆਂ ਨੇ ਬਲੋਚਿਸਤਾਨ ਦੇ ਮਸਲੇ ਤੇ ਆਪਣੀ ਸਹਿਮਤੀ ਦਿੰਦਿਆਂ ਪਹਿਲਗਾਮ ਦੇ ਹਮਲੇ ਦੇ ਉੱਤੇ ਕੋਰੀ ਨਾਂਹ ਦੇ ਵਿੱਚ ਸਾਰਿਆਂ ਨੇ ਮਿਲ ਕੇ ਨਾਂਹ ਵਿੱਚ ਸਿਰ ਹਿਲਾਏ। ਇਹ ਘਟਨਾ ਕਰਮ ਦੇਖਦਿਆਂ ਸਾਰ ਭਾਰਤ ਨੇ ਆਪਣਾ ਸਿਰ ਗੋਡਿਆਂ ਵਿੱਚ ਲੈ ਕੇ ਮੱਥੇ ਤੋਂ ਪਸੀਨਾ ਪੂੰਝਣਾ ਸ਼ੁਰੂ ਕੀਤਾ। ਹੁਣ ਇੱਥੇ ਜ਼ਿਕਰਯੋਗ ਇਹ ਗੱਲ ਵੀ ਹੈ ਕਿ ਭਾਰਤ ਨੇ ਬਲੋਚਿਸਤਾਨ ਦੇ ਮਸਲੇ ਤੋਂ ਦਸਤਖਤ ਕਰਨ ਤੋਂ ਨਾ ਇਸ ਲਈ ਕੀਤੀ ਕਿ ਉਸ ਨੂੰ ਪਤਾ ਲੱਗ ਗਿਆ ਕਿ ਬਲੋਚਿਸਤਾਨ ਦੇ ਹਮਲਿਆਂ ਸੰਬੰਧੀ ਜਾਂਚ ਅੰਤਰਰਾਸ਼ਟਰੀ ਰੁਖ ਵਾਲੇ ਪਾਸੇ ਤੁਰ ਪਈ ਹੈ, ਇਸ ਵਿੱਚ ਤਾਂ ਭਾਰਤ ਮਾਤਾ ਫਸੇਗੀ, ਜਿਸ ਤੋਂ ਡਰਦਿਆਂ ਉਸਨੇ ਚੁੱਪ ਚਪੀਤੇ ਨੇ ਸਿਰ ਹਿਲਾਤਾ ਕਿ ਨਾ, ਆਪਾਂ ਦਸਤਖਤ ਨਹੀਂ ਕਰਨੇ। ਪਰ ਇਸ ਤਰ੍ਹਾਂ ਬਚਾਅ ਵੀ ਨਹੀਂ ਹੋਣਾ। ਇਹ ਹੈ ਤਬਦੀਲੀ। ਇਹ ਉਹ ਤਬਦੀਲੀ ਹੈ ਜੋ ਦਿੱਲੀ ਦੇ ਉੱਚੇ ਮਨਾਰਾਂ ਵਿੱਚ ਹਵਾ ਹਰੇ ਬਹਿ ਕੇ ਸਿੱਖਾਂ ਵਿਰੁੱਧ ਰਾਤ ਦਿਨ ਚੀਕਾਂ ਮਾਰਦੀ ਸੀ, ਅੱਤਵਾਦੀ, ਵੱਖਵਾਦੀ, ਉਗਰਵਾਦੀ। ਇਹ ਸਮੇਂ ਦਾ ਉਲਟ ਫੇਰ ਹੈ ਕਿ ਆਪੇ ਬੀਜ ਆਪੇ ਹੀ ਖਾ। ਬੀਜਿਆ ਹੋਇਆ ਉੱਗ ਪਿਆ, ਫਲ ਦੇ ਰੂਪ ਵਿੱਚ ਪੱਕਾ ਪਿਆ, ਖਾਣਾ ਪਵੇਗਾ। ਸਰੋਤਿਆਂ ਨੂੰ ਦੱਸਣਾ ਚਾਹਾਂਗਾ, ਸ਼ੰਘਾਈ ਚੀਨ ਦਾ ਇੱਕ ਬਹੁਤ ਵੱਡਾ ਸ਼ਹਿਰ ਹੈ। ਇਸੇ ਹੀ ਸ਼ਹਿਰ ਦੇ ਵਿੱਚ S C O S summit ਨਾਲ ਸੰਬੰਧਿਤ ਦਫ਼ਤਰ ਮੌਜੂਦ ਹੈ। ਹਰੇਕ ਵਰੇ ਇਸੇ ਹੀ ਸ਼ਹਿਰ ਦੇ ਵਿੱਚ ਇਹ ਸੰਮੇਲਨ ਸਮਿਟ ਹੁੰਦਾ ਹੈ। ਅੱਜ ਚਾਰ ਕੁ ਦਿਨ ਪਹਿਲਾਂ ਭਾਰਤ ਦੇ ਰੱਖਿਆ ਮੰਤਰੀ ਰਾਜਨਾਥ ਜੀ ਵੀ ਉੱਥੇ ਪਹੁੰਚੇ ਸਨ ਇਸ ਸੰਮੇਲਨ ਦੇ ਵਿੱਚ। ਇਹ ਸਾਰਾ ਵਰਤਾਰਾ, ਇਹ ਸਾਰੀ ਕਾਰਵਾਈ ਉੱਥੇ ਹੀ ਹੋਈ, ਉਹਨਾਂ ਦੇ ਸਾਹਮਣੇ ਹੋਈ, ਜੋ ਸਿੱਖਾਂ ਬਾਰੇ ਅਕਸਰ ਬਿਆਨ ਦਿੰਦੇ ਰਹੇ, ਪੰਜਾਬ ਵਿੱਚ ਅੱਤਵਾਦ ਕੋ ਪਨਪਨੇ ਨਹੀਂ ਦੇਂਗੇ। ਕੋਈ ਪੁੱਛੇ ਅੱਤਵਾਦ ਫੈਲਾ ਕੌਣ ਰਿਹਾ ਜਿਹੜਾ ਤੁਸੀਂ ਪਨਪਨ ਨਹੀਂ ਦੇਣਾ? ਹੁਣ ਇਸ ਸਮਿਟ ਦੇ ਵਿੱਚ ਰਾਜਨਾਥ ਦੇ ਮੂੰਹ ਦੇ ਉੱਤੇ ਦੱਸਿਆ ਗਿਆ ਕਿ ਅੱਤਵਾਦੀ ਤੁਸੀਂ ਹੋ, ਪਹਿਲਗਾਮ ਦੇ ਹਮਲਿਆਂ ਦਾ ਪ੍ਰਬੰਧ ਤੁਸੀਂ ਕੀਤਾ ਹੈ, ਬਲੋਚਿਸਤਾਨ ਦੇ ਵਿੱਚ ਵੀ ਸਾਰੀ ਕਰਤੂਤ ਤੁਹਾਡੀ ਹੈ। ਇਹ ਸਾਰਾ ਕੁਝ ਜੱਗ ਜ਼ਾਹਰ ਹੋ ਗਿਆ। ਇਹ ਭਾਰਤ ਦਾ ਫਾਲ ਡਾਊਨ ਹੈ, ਇਹ ਤਬਦੀਲੀ ਹੈ। ਰੁੱਤਾਂ ਬਦਲ ਰਹੀਆਂ ਹਨ, ਪੱਤਝੜ ਸ਼ੁਰੂ ਹੋ ਗਈ ਹੈ, ਪੱਤੇ ਡਿੱਗਣੇ ਸ਼ੁਰੂ ਹੋ ਗਏ ਹਨ, ਹੁੰਗਾਰਾ ਖਤਮ। ਅਬ ਵਿਸ਼ਵ ਗੁਰੂ ਬਣਨੇ ਕਾ ਸੁਪਨਾ ਮਿੱਟੀ ਮੇਂ ਮਿਲ ਜਾਏਗਾ। ਅਖੀਰ ਵਿੱਚ ਮੈਂ ਇਸ ਖਬਰ ਦੀ ਵਿਸਥਾਰ ਪੂਰਵਕ ਜੋ ਖਬਰ ਛਪੀ ਹੈ ਉਸ ਨੂੰ ਪੰਜਾਬੀ ਵਿੱਚ ਦੱਸਦਾ। ਇਸ S C O S ਸੰਮੇਲਨ ਵਿੱਚ ਇੱਕ ਮਹੱਤਵਪੂਰਨ ਤਬਦੀਲੀ ਇਹ ਸਾਹਮਣੇ ਆਈ ਕਿ ਅੱਤਵਾਦ ਨਾਲ ਪੀੜਤ ਧਿਰਾਂ ਵਿੱਚੋਂ ਪਾਕਿਸਤਾਨ ਦੇ ਬਲੋਚਿਸਤਾਨ ਦਾ ਨਾਮ ਤਾਂ ਦਰਜ ਕੀਤਾ ਗਿਆ ਸੀ, ਜਦ ਕਿ ਇੰਡੀਆ ਦੀ ਪਹਿਲਗਾਮ ਘਟਨਾ ਨੂੰ ਸ਼ਾਮਲ ਕਰਨ ਤੋਂ ਕੋਰੀ ਨਾਂਹ ਕਰ ਦਿੱਤੀ ਗਈ। ਇਸ ਸੰਮੇਲਨ ਦੇ ਮੈਂਬਰ ਦੇਸ਼ਾਂ ਨੇ ਇਸ ਪਹਿਲਗਾਮ ਵਾਲੇ ਹਮਲੇ ਨੂੰ ਅੱਤਵਾਦੀ ਹਮਲਾ ਹੋਣ ਤੋਂ ਇਨਕਾਰ ਕਰਦਿਆਂ ਕਿਹਾ ਕਿ ਇਹ ਇੱਕ ਬਹਾਨਾ ਸੀ, ਹਮਲਾ ਨਹੀਂ। ਇਸ ਸੰਬੰਧੀ ਸ਼ਿਕਾਇਤ ਨੂੰ ਰੱਦ ਕਰ ਦਿੱਤਾ ਗਿਆ, ਜਿਸ ਨਾਲ ਇਸ ਸੰਮੇਲਨ ਦੇ ਮੈਂਬਰ ਦੇਸ਼ਾਂ ਸਾਹਮਣੇ ਭਾਰਤ ਇੱਕ ਨਮੋਸ਼ੀ ਭਰੀ ਜਲਾਲਤ ਨਾਲ ਅਲੱਗ-ਥਲੱਗ ਹੁੰਦਿਆਂ ਨੰਗਾ ਹੋ ਗਿਆ ਤੇ ਉਸ ਦੀ ਨਕਾਬ ਉਤਰ ਗਈ। ਮਜ਼ੇਦਾਰ ਗੱਲ ਤਾਂ ਇਹ ਰਹੀ ਕਿ ਭਾਰਤ ਨੇ ਬਲੋਚਿਸਤਾਨ ਦੇ ਮਸਲੇ ਤੇ ਅੱਤਵਾਦੀ ਘਟਨਾਵਾਂ ਦੇ ਇਤਰਾਜ਼ਾਂ ਦਾ ਹਵਾਲਾ ਦਿੰਦੇ ਹੋਏ ਸਾਂਝੇ ਬਿਆਨ ਤੇ ਦਸਤਖਤ ਕਰਨ ਤੋਂ ਇਨਕਾਰ ਕਰ ਦਿੱਤਾ। ਚੀਨ, ਰੂਸ, ਇਰਾਨ ਅਤੇ ਮੱਧ ਏਸ਼ੀਆਈ ਰਾਜਾਂ ਸਮੇਤ ਬਾਕੀ ਐਸ ਸੀ ਓ ਨੇ ਇਸ ਖਰੜੇ ਦਾ ਸਮਰਥਨ ਕੀਤਾ। ਇਹ ਸੀ ਅੱਜ ਦੀ ਖਾਸ ਗੱਲਬਾਤ। ਕੱਲ੍ਹ ਫਿਰ ਮਿਲਦੇ ਹਾਂ ਕਿਸੇ ਨਵੇਂ ਵਿਸ਼ੇ, ਨਵੇਂ ਖਬਰ ਤੇ ਨਵੀਂ ਵਿਚਾਰ ਦੇ ਨਾਲ। ਆਪ ਜਿੱਥੇ ਰਹੋ ਖੁਸ਼ ਆਬਾਦ ਅਤੇ ਚੜ੍ਹਦੀਆਂ ਕਲਾ ਵਿੱਚ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।